ਬਟਨਾ ਨਾ ਮਲਿਓ ਨੀ ਆਂਗਣ ਸਹੇਲੜੀਓ, ਮੇਰੇ ਬਟਨਾ ਨਾ ਮਲਿਓ ਨੀ ਆਂਗਣ ਸਹੇਲੜੀਓ। ਮੇਰਾ ਵੀਰਾ ਲੜੂਗਾ ਨੀ ਆਂਗਣ ਸਹੇਲੜੀਓ, ਮੇਰਾ ਵੀਰਾ ਲੜੂਗਾ ਨੀ ਆਂਗਣ ਸਹੇਲੜੀਓ।
ਮੇਰਾ ਪੱਲਾ ਠੀਕ ਤੇ ਲੈ ਦੁਬਾਰਾ ਕਰੀ ਭੈਣੇ। ਹੋਰ ਮੈਂ ਕਈ ਵਾਰੀ ਖੁੱਲਿਆ ਹੁੰਦਾ।
ਮੇਰੇ ਵੀਰੇ ਨੂੰ ਪੁੱਛ ਲੋ ਨੀ ਆਂਗਣ ਸਹੇਲੜੀਓ, ਮੇਰੇ ਵੀਰੇ ਨੂੰ ਪੁੱਛ ਲੋ ਨੀ ਆਂਗਣ ਸਹੇਲੜੀਓ।
ਮੈਨੂੰ ਆਦਤ ਮੈਂ ਇੰਜ ਕਰਕੇ ਵੇਖ ਲਾ। ਮਾਸੀ ਲੈ ਕੇ ਆਊਗੀ ਫਿਰ।
ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and vlog ਤੇ ਤੁਹਾਡਾ ਸਵਾਗਤ ਹੈ ਜੀ।
ਰੋਟੀ ਲਹਾ, ਰੋਟੀ ਲਹਾਉਣ ਆਏ ਆ, ਚੱਲ ਲਾ ਦੇ। ਆਉਂਦੀ ਨੀ ਲਾਉਣੀ?
ਆਪਾਂ ਆਏ ਹੋਏ ਹਾਂ ਜੀ ਵਿਆਹ 'ਚ। ਤੁਹਾਨੂੰ ਸਾਰਿਆਂ ਨੂੰ ਦੱਸ ਦਿੰਨੇ ਆ, ਸਾਡੇ ਵੀਰ ਜੀ ਦੀ ਬੇਟੀ ਦਾ ਵਿਆਹ ਬਾਹਰੋਂ ਆਈ ਹੋਈ ਹੈ। ਆਪਾਂ ਹੁਣ ਸ਼ਾਮ ਨੂੰ ਰੋਟੀ ਲਹਾਉਂਦੇ ਆ ਇੱਥੇ, ਤੇ ਕੱਲ ਨੂੰ ਸਾਰਾ ਜਿਹੜਾ ਮਹਿੰਦੀ ਦਾ ਪ੍ਰੋਗਰਾਮ ਵੀ ਹੋਣਾ, ਟੈਂਟ ਵਗੈਰਾ ਲੱਗ ਗਿਆ, ਉਹ ਵੀ ਤੁਹਾਡੇ ਨਾਲ ਸਾਰਾ ਸ਼ੇਅਰ ਕਰਾਂਗੇ ਆਪਾਂ।
ਕਿਹਦਾ ਵਿਆਹ ਹੈ? ਵਿਆਹ ਕਿਹਦਾ ਜਸਮਨ? ਲੈ, ਕੁੜੀ ਦਾ ਤੇਰੀ ਕੀ ਲੱਗਦੀ ਹੈ? ਦੀਦੀ ਦਾ ਵਿਆਹ ਹੈ। ਹੈਂ? ਕਹਿ ਮੇਰੀ ਦੀਦੀ ਦਾ ਵਿਆਹ ਹੈ। ਕਹਿ ਮੇਰੀ ਦੀਦੀ ਦਾ ਵਿਆਹ ਹੈ। ਕਿੰਨਾ ਕੁ ਚਾਅ ਹੈ ਤੈਨੂੰ? ਕਿੰਨਾ ਕੁ ਚਾਅ ਹੈ? ਕੱਪੜੇ ਲਿਆਂਦੇ? ਚੰਗਾ।
ਲਓ ਜੀ, ਅੱਜ ਹੈਗੀ ਮਹਿੰਦੀ, ਸਵੇਰ ਦਾ ਟਾਈਮ ਹੈ, ਅਸੀਂ ਸਾਰੇ ਬੈਠੇ ਆ। ਮੈਂ ਅੱਜ ਬੁਟੀਕ ਤੇ ਗਈ ਨਹੀਂ, ਅੱਜ ਐਤਵਾਰ ਸੀਗਾ।
ਹਾਂਜੀ, ਤਿਆਰੀ ਆ ਕੰਮ ਦੀ।
ਆ ਵੀਰ ਜੀ ਬਾਜ਼ਾਰ ਤੋਂ ਆਏ ਨੇ, ਸਾਡੇ ਵਾਸਤੇ ਕੁਛ ਨਹੀਂ ਲੈ ਕੇ ਆਏ ਖਾਣ ਨੂੰ।
ਖਾਣ ਨੂੰ ਕੀ ਲਿਆਉਣ ਦੀ, ਵਿਆਹ ਨਾਲ ਘਰ ਤਾਂ ਭਰਿਆ ਪਿਆ।
ਦੋ ਦਰਜਨਾਂ ਕੇਲਿਆਂ ਦੀ ਲੈ ਕੇ ਆਏ ਨੇ ਮਸਾਂ, ਬਾਹਰੋਂ ਆਏ ਹੋਏ ਆ। ਮੈਂ ਕਿਹਾ ਦਸ ਦਰਜਨਾਂ ਚੱਕ ਲਿਆਓ।
ਮਹਿੰਦੀ ਵਾਲੇ ਵੀਰ ਪਹੁੰਚ ਗਏ ਨੇ, ਆਪਾਂ ਹੀ ਬੁਲਾਏ ਨੇਗੇ, ਧੂਰੀ ਤੋਂ ਆਉਂਦੇ ਆ ਇਹ। ਹਰ ਇੱਕ ਵਾਰੀ ਮੇਰੇ ਸਲੂਨ ਤੇ ਜਿਹੜਾ ਹੈਗਾ ਮਹਿੰਦੀ ਲਗਾਉਣ ਆਉਂਦੇ ਆ, ਅੱਜ ਵੀ ਆ ਗਏ।
ਲਵਾ ਲਓ ਫਿਰ ਤਾਂ, ਫਿਰ ਤਾਂ ਵਧੀਆ, ਫਿਰ ਤਾਂ ਸ਼ੁਰੂ ਕਰ ਦੋ ਨਾ।
ਇਹ ਤਾਂ ਉਹਨਾਂ ਦੀ ਤਾਂ ਲਾ ਕੇ ਜਾਓ ਫਿਰ ਮੈਨੂੰ ਤੇਰਾ ਫੋਨ
ਨਾਲੇ ਹਜੇ ਕਿਹੜੇ ਕਲਾਸ ਚਲਾ ਦੂ। ਕ-
ਜੇ ਲਾਉਣੀ ਮਹਿੰਦੀ ਕਿੱਥੇ ਆ ਜਾਓ।
ਚੱਲ ਭੈਣੇ, ਤੇਰਾ ਮਹਿੰਦੀ ਰੰਗਾ ਸੂਟ ਪਵਾ ਕੇ ਲਿਆਵਾਂ।
ਵਧੀਆ ਲੱਗੀ ਹੈ ਜੀ ਮਹਿੰਦੀ? ਵਧੀਆ ਲਾ ਰਹੇ ਨੇ। ਤੈਨੂੰ ਸੋਹਣੀ ਲੱਗੀ ਪੁੱਤ? ਨਾਈਸ।
ਪੀਲਾ ਪੱਕੀਆਂ ਨੀ ਮੇਰੀ ਰਾਣੀ ਏ ਮਾਏ, ਹੋਈਆਂ ਲਾਲੋ ਲਾਲ ਨੀ ਭਲੀਏ। ਧੀਆਂ ਨੂੰ ਸੌਰੇ ਤਾਰੇ ਗਿਣਦੀ ਰਾਤ ਨੀ ਭਲੀਏ।
ਲਿਆਇਆ ਕੌਣ ਲਿਆਇਆ ਤੈਨੂੰ? ਸਤਿ ਸ਼੍ਰੀ ਅਕਾਲ ਆਂਟੀ। ਹੋਰ ਕਿਵੇਂ, ਠੀਕ ਆ?
ਸਾਨੂੰ ਬੁਲਾ ਲੈ ਕੋਲ ਨੀ ਭਲੀਏ।
ਨੂੰਹਾਂ ਨੂੰ ਨੂੰਹਾਂ ਨੂੰ ਪੇਕੇ
ਤੋਰ ਦੇ ਨੀ ਮੇਰੀ ਰਾਣੀ ਏ ਮਾਏ, ਸਾਨੂੰ ਸਦਾ ਲੈ ਕੋਲ ਨੀ ਭਲੀਏ।
ਮੇਰੇ ਬਾਬਲ ਨੂੰ ਪੁੱਛ ਲੋ ਨੀ ਆਂਗਣ ਸਹੇਲੜੀਓ, ਮੇਰੇ ਬਾਬਲ ਨੂੰ ਪੁੱਛ ਲੋ ਨੀ ਆਂਗਣ ਸਹੇਲੜੀਓ।
ਮੇਰੇ ਮਹਿੰਦੀ ਨਾ ਲਾਇਓ ਨੀ ਅੰਗਲ ਸੁਹੇਲੜੀ, ਮਹਿੰਦੀ ਨਾ ਲਾਇਓ ਜੀ।
ਤੁਹਾਡੇ ਕੋਲ ਵੀਡੀਓ ਆ ਜਾਣਗੀਆਂ ਬਣ ਕੇ ਬਸ।
ਆਪਣੇ ਕੰਮ ਦਾ ਨਹੀਂ ਮਹਿਕਮਾ, ਨਾਲ ਤਾਂ ਅਗਲੇ ਤੋਂ ਪ੍ਰਾਹੁਣਾ ਨੂੰ ਛਿੱਤਰ ਲਾ ਦਿੰਦੇ। ਨਹੀਂ, ਤੁਸੀਂ ਨਹੀਂ ਕਰੋਗੇ ਵੇਲਣ ਹੁਣ ਬੁੜੀਆਂ ਤੇ ਤਾਂ ਵਾ ਭਾਵੇਂ ਆਪਣਾ ਬੋਲ ਭਰਿਆ ਜਾਵੇ ਵਿੱਚ ਖਾਣਾ।
ਲੈ, ਪਹਿਲਾਂ ਤਾਂ ਇੱਥੋਂ ਸ਼ੁਰੂ ਕਰਦੇ ਹਾਂ।
ਆਹੋ, ਇਹ ਵੀ ਲਾਉਂਦੇ ਹੁੰਦੇ ਤਾਂ ਅੱਗੇ।
ਲੈ ਭੈਣੇ, ਜਿਹੜਾ ਟੱਪਾ ਆਇਆ ਸੀ ਉਹ ਦੱਸਤਾ, ਹੋਰ ਜਵਾਕੜੀ ਕੀ ਕਰੇ? ਨਹੀਂ, ਜਿਹੜਾ ਟੱਪਾ ਆਉਂਦਾ ਸੀ ਉਹ ਤੁਹਾਨੂੰ ਦੱਸਤਾ, ਹੋਰ ਕੀ ਕਰੇ ਹੁਣ?
ਪੈ ਗਈਆਂ ਕਬੀਲਦਾਰੀਆਂ ਹਨਾ, ਉਹ ਵੀ ਇਹ ਚਾਹ
ਤੁਸੀਂ ਇਹ ਖਹਿੜਾ ਛੱਡੋ, ਤੁਸੀਂ ਗੀਤ ਗਾ ਲਓ ਚੱਜ ਦੇ, ਵੱਡੇ ਵੱਡੇ ਬੋਲ ਗੀਤ ਗਾ ਲਓ ਤੁਸੀਂ। ਹਾਂ, ਜਿਹੜਾ ਕੰਮ ਆ ਤੁਹਾਡਾ ਉਹ ਕਰ ਲਓ।
ਕਟੋਰੇ ਉਹਨਾਂ ਵੇਚ ਤੇ ਕਟੋਰੇ ਕੀਤੇ ਬੁੰਦੇ ਵਾਲੀਆਂ ਪਾਇਆ ਏ ਪੁਆੜਾ ਏ ਨਾ ਚਾਹ ਪਿਆਰੀਆਂ, ਪਾਇਆ ਏ ਪੁਆੜਾ ਏ ਨਾ ਚਾਹ ਪਿਆਰੀਆਂ। ਚਾਹ ਦੇ ਪੈ ਗਈਆਂ ਕਬੀਲਦਾਰੀਆਂ ਹਨਾ, ਉਹ ਵੀ ਇਹ ਚਾਹ ਚਾਹ ਦਾ ਪਤਾ ਨਹੀਂ।
ਜਿਹੜਾ ਟੱਪਾ ਆਇਆ ਸੀ ਉਹ ਦੱਸਤਾ, ਹੋਰ ਜਵਾਕੜੀ ਕੀ ਕਰੇ? ਨਹੀਂ, ਜਿਹੜਾ ਟੱਪਾ ਆਉਂਦਾ ਸੀ ਉਹ ਤੁਹਾਨੂੰ ਦੱਸਤਾ, ਹੋਰ ਕੀ ਕਰੇ ਹੁਣ? ਤੁਸੀਂ ਇਹ ਖਹਿੜਾ ਛੱਡੋ, ਤੁਸੀਂ ਗੀਤ ਗਾ ਲਓ ਚੱਜ ਦੇ, ਵੱਡੇ ਵੱਡੇ ਬੋਲ ਗੀਤ ਗਾ ਲਓ ਤੁਸੀਂ। ਹਾਂ, ਜਿਹੜਾ ਕੰਮ ਆ ਤੁਹਾਡਾ ਉਹ ਕਰ ਲਓ।
ਕਟੋਰੇ ਉਹਨਾਂ ਵੇਚ ਤੇ ਕਟੋਰੇ ਕੀਤੇ ਬੁੰਦੇ ਵਾਲੀਆਂ ਪਾਇਆ ਏ ਪੁਆੜਾ ਏ ਨਾ ਚਾਹ ਪਿਆਰੀਆਂ, ਪਾਇਆ ਏ ਪੁਆੜਾ ਏ ਨਾ ਚਾਹ ਪਿਆਰੀਆਂ। ਚਾਹ ਦੇ
ਚਲੋ ਜੀ।
ਇੱਕ ਪੈਰ ਲਗਾ ਪਾਓ। ਦੂਜੇ ਪਾਸੇ ਦਿਖਾਇਓ ਹੱਥ। ਦਿਖਾਇਓ ਹਰਪ੍ਰੀਤ ਤੁਹਾਡੀ। ਸੋਹਣੀ ਲੱਗੀ। ਪੈਰਾਂ ਤੇ ਲਵਾਉਣੇ ਹੋ? ਤੂੰ ਵੀ ਉਹਦਾ ਕਤੂਰਾ ਚੱਕ ਲਿਆ। ਹੂੰ।
ਮਾਲੀ ਨੇ ਮਾਲੀ ਨੇ ਉਹਦੇ ਗੋਦੀ 'ਚ ਉਹਨੇ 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 ਨਾ ਮੇਰਾ ਸਾਲਾ ਮਾਲੀ ਇੱਕ ਸੁੱਤੇ ਪਏ ਨੂੰ ਚੱਕ ਲਿਆ।
ਵਗਦੀ ਸੀ ਰਾਹ ਵਿੱਚ ਨਾਲੇ ਵਿੱਚ ਸਿੱਟਦੀ ਸੀ ਕਾਨੇ ਵੇ, ਉਦੋਂ ਨਾ ਬੋਲਿਆ ਚੰਨਾ ਵੇ ਜਦ ਬੈਠੇ ਸੀ ਮਾਮੇ ਵੇ।
ਸਾਹਮਣੇ ਦੇਖੋ ਜੀ, ਸਾਹਮਣੇ ਹੀ, ਦੋ ਮਿੰਟ ਰੁਕਿਓ ਜੀ। ਸਾਹਮਣੇ ਜੀ।